ਤੇ ਸਭ ਤੋਂ ਪਹਿਲਾਂ ਖਬਰ mullanpur ਦਾਖਾ ਤੋਂ ਹੈ, ਜਿੱਥੇ shiromani akali dal ਦੇ ਉਮੀਦਵਾਰ ਦੇ ਉੱਤੇ ਹਮਲਾ ਹੋਇਆ। hans kala ਤੋਂ zila parishad ਉਮੀਦਵਾਰ bibi paramjit kaur ਦੇ ਘਰ ਦੇ ਉੱਤੇ ਹਮਲਾ ਹੋਇਆ ਹੈ। ਬੀਤੀ ਰਾਤ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਘਰ ਦੇ ਗੇਟਾਂ ਦੇ ਉੱਤੇ ਕਿਰਪਾਨਾਂ ਮਾਰੀਆਂ ਗਈਆਂ, ਗਾਲੀ ਗਲੋਚ ਵੀ ਕੀਤਾ ਗਿਆ। ਤਾਂ shiromani akali dal ਦੇ ਉਮੀਦਵਾਰ ਦੇ ਉੱਤੇ ਹਮਲਾ ਹੋਇਆ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ mullanpur ਦਾਖਾ ਤੋਂ। ਬੀਤੀ ਰਾਤ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਘਰ ਦੇ ਗੇਟਾਂ ਦੇ ਉੱਤੇ ਕਿਰਪਾਨਾਂ ਮਾਰੀਆਂ ਗਈਆਂ, ਗਾਲੀ ਗਲੋਚ ਵੀ ਕੀਤਾ ਗਿਆ। mullanpur ਦਾਖਾ, ਜਿੱਥੇ shiromani akali dal ਦੇ ਉਮੀਦਵਾਰ ਦੇ ਉੱਤੇ ਘਰ ਦੇ ਉੱਤੇ ਹਮਲਾ ਕੀਤਾ ਗਿਆ। hans kala ਤੋਂ zila parishad ਉਮੀਦਵਾਰ bibi paramjit kaur ਦੇ ਘਰ ਦੇ ਉੱਤੇ ਹਮਲਾ। ਤਾਂ shiromani akali dal ਦੇ ਉਮੀਦਵਾਰ ਦੇ ਘਰ ਦੇ ਉੱਤੇ ਹਮਲਾ ਹੋਇਆ, ਜਿਸ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੇਟ ਦੇ ਉੱਤੇ ਪਏ ਹੋਏ ਇਹ ਨਿਸ਼ਾਨ ਇਸ ਗੱਲ ਦੀ ਗਵਾਹੀ ਭਰ ਰਹੇ ਨੇ। ਘਰ ਦੇ ਗੇਟਾਂ ਦੇ ਉੱਤੇ ਕਿਰਪਾਨਾਂ ਮਾਰੀਆਂ, ਗਾਲਾਂ ਵੀ ਕੱਢੀਆਂ ਨੇ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਹੇਮਰਾਜ ਜੁੜੇ ਨੇ। ਹੇਮਰਾਜ, ਕੀ ਜਾਣਕਾਰੀ ਹੈ?
ਜੀ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਸ ਟਾਈਮ ਜਿਹੜੀਆਂ zila parishad ਤੇ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ, shiromani akali dal ਦੀ ਉਹਦੇ ਵਿੱਚ ਕਾਫੀ ਚੜ੍ਹਤ ਦਿਖਾਈ ਦੇ ਰਹੀ ਹੈ ਤੇ ਇਸੇ ਚੜ੍ਹਤ ਦੇ ਹੀ ਚਲਦਿਆਂ, ਜੈਲਸੀ ਦੇ ਚਲਦਿਆਂ ਹੀ ਇਹ ਜੋ ਹਮਲਾ ਕੀਤਾ ਗਿਆ ਹੈ ਔਰ ਇਹ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਹਮਲਾ ਕੀਤਾ ਗਿਆ ਹੈ। mullanpur ਦਾਖਾ ਦੇ ਜ਼ੋਨ zila parishad ਦੇ ਪਿੰਡ hans kala ਦਾ ਜਿਹੜਾ ਜ਼ੋਨ ਹੈ, ਉੱਥੇ ਦੀ ਉਮੀਦਵਾਰ shiromani akali dal ਦੀ bibi paramjit kaur ਹਾਂਸ ਦੇ ਘਰ, ਜੋ ਕਿ ਪਿੰਡ ਰੂਮੀ ਵਿੱਚ ਰਹਿੰਦੇ ਹਨ, ਉਹਨਾਂ ਦੇ ਘਰ ਦੇ ਬਾਹਰ ਕੁਝ ਅਣਪਛਾਤਿਆਂ ਨੇ ਬੀਤੀ ਰਾਤ ਹਮਲਾ ਕੀਤਾ ਹੈ। ਉਹਨਾਂ ਦੇ ਘਰ ਦੇ ਗੇਟ ਦੇ ਬਾਹਰ ਕਿਰਪਾਨਾਂ ਮਾਰੀਆਂ ਹਨ ਅਤੇ ਲਲਕਾਰੇ ਮਾਰ ਕੇ ਉਹਨਾਂ ਨੂੰ ਬਾਹਰ ਨਿਕਲਣ ਲਈ ਵੰਗਾਰਿਆ ਵੀ ਹੈ। ਪਰ ਇੱਥੇ ਇਹ ਵੀ ਦੇਖਣਾ ਬਣਦਾ ਹੈ ਕਿ ਅਣਪਛਾਤੇ ਵਿਅਕਤੀ ਕੌਣ ਹਨ, ਇਹਨਾਂ ਨੇ ਹਮਲਾ ਇਹ ਕਿਉਂ ਕੀਤਾ ਹੈ। ਇਸ ਬਾਰੇ shiromani akali dal ਲੀਡਰਸ਼ਿਪ ਪੂਰੀ ਤਰ੍ਹਾਂ ਹੁਣ ਪੱਬਾਂ ਭਾਰ ਹੋ ਗਈ ਹੈ ਤੇ ਇਸ ਕਾਰਵਾਈ ਨੂੰ ਕਰਵਾਉਣ ਲਈ ਹੁਣ ਬਾਰਾਂ ਵਜੇ ਦੇ ਕਰੀਬ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ ਔਰ ਬਕਾਇਦਾ ਉਹਨਾਂ ਨੇ ਕਿਹਾ ਹੈ ਕਿ ਕਿਹੜੇ ਹਮਲਾਵਰ ਸਨ, ਇਹਨਾਂ ਨੂੰ ਪੁਲਿਸ ਨੂੰ ਜਲਦੀ ਤੋਂ ਜਲਦੀ ਫੜਨਾ ਚਾਹੀਦਾ ਹੈ। ਜੀ
ਜੀ, ਪਰ ਜਿਸ ਤਰੀਕੇ ਦੇ ਨਾਲ ਹੇਮਰਾਜ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਇਹ ਮੁਲਜ਼ਮ, ਇਹ ਬਦਮਾਸ਼ ਆਏ, ਘਰ ਦੇ ਉੱਤੇ ਹਮਲਾ ਕੀਤਾ, ਉਸ ਤੋਂ ਬਾਅਦ ਫਰਾਰ ਹੋ ਗਏ। ਤਾਂ ਆਪਣੇ ਆਪ 'ਚ ਸਵਾਲ ਕਾਨੂੰਨ ਵਿਵਸਥਾ ਦੇ ਉੱਤੇ ਵੀ ਕਿ ਇੱਕ ਉਮੀਦਵਾਰ ਪਹਿਲਾਂ ਹੀ ਜਦੋਂ ਪੰਜਾਬ 'ਚ ਚੋਣਾਂ ਦਾ ਜ਼ਿਕਰ ਹੋ ਰਿਹਾ ਹੈ, ਪੁਲਿਸ ਅਲਰਟ ਦੇ ਉੱਤੇ ਹੋਣ ਦਾ ਦਾਅਵਾ ਕਰ ਰਹੀ ਹੈ, ਪਰ ਇਸ ਦਰਮਿਆਨ ਇੱਕ ਉਮੀਦਵਾਰ ਦੇ ਘਰ ਦੇ ਉੱਤੇ ਹੀ ਹਮਲਾ ਹੋ ਜਾਂਦਾ ਹੈ ਤੇ ਪੁਲਿਸ ਅਜੇ ਤੱਕ ਅਣਪਛਾਤਿਆਂ ਨੂੰ ਫੜ ਨਹੀਂ ਪਾਈ।
ਜੀ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਬਕਾਇਦਾ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਪੂਰੀ ਤਰ੍ਹਾਂ ਚੋਣਾਂ ਦੇ ਵਿੱਚ ਮੁਸਤੈਦ ਰਹਿ ਕੇ ਆਪਣੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਕਿਸੇ ਵੀ ਤਰ੍ਹਾਂ ਕੋਈ ਸ਼ਰਾਰਤੀ ਅਨਸਰ ਨੂੰ ਕੋਈ ਸ਼ਰਾਰਤ ਕਰਨ ਦਾ ਮੌਕਾ ਨਹੀਂ ਦੇਣਾ ਚਾਹੀਦਾ। ਪਰ ਉਸ ਦੇ ਬਾਵਜੂਦ ਵੀ ਪਿੰਡ ਰੂਮੀ ਦੇ ਵਿੱਚ ਜੋ ਇਹ ਹਮਲਾ ਉਮੀਦਵਾਰ ਦੇ ਘਰ ਤੇ ਕੀਤਾ ਗਿਆ ਹੈ, ਬੜਾ ਹੀ ਇਹ ਨਿੰਦਣਯੋਗ ਹੈ ਔਰ ਪੁਲਿਸ ਦੀ ਕਾਰਵਾਈ ਤੇ ਵੀ ਬਕਾਇਦਾ ਇਹ ਸਵਾਲ ਚੁੱਕਦਾ ਹੈ ਕਿ ਕਿਸ ਤਰ੍ਹਾਂ ਪੁਲਿਸ ਦੀ ਮੁਸਤੈਦੀ ਕਿੱਥੇ ਹੈ, ਪੁਲਿਸ ਕਿੱਥੇ ਕਿੰਨੀ ਕੁ ਐਕਟਿਵ ਹੈ। ਇਹ ਸਾਰੇ ਸਵਾਲ ਪੁਲਿਸ ਦੇ ਕੰਮਾਂ ਤੇ ਵੀ ਖੜੇ ਹੁੰਦੇ ਹਨ ਤੇ ਹੁਣ shiromani akali dal ਨੇ ਵੀ ਬਕਾਇਦਾ ਪੁਲਿਸ ਤੇ ਇਹੀ ਸਵਾਲ ਖੜੇ ਕੀਤੇ ਹਨ ਕਿ ਇਹ ਉਮੀਦਵਾਰ ਤੇ ਹਮਲਾ ਕਰਨ ਵਾਲੇ ਕੌਣ ਸਨ, ਇਹਨਾਂ ਨੂੰ ਜਲਦੀ ਤੋਂ ਜਲਦੀ ਭਾਲ ਕਰਕੇ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ ਕੀਤੀ ਜਾਵੇ ਤਾਂ ਜੋ ਇਹ ਚੋਣਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਸ਼ਾਂਤਮਈ ਢੰਗ ਨਾਲ ਨਿਪੇਰੇ ਚੜ੍ਹ ਸਕਣ। ਜੀ।
ਜੀ ਹੇਮਰਾਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਬੀਤੀ ਰਾਤ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਫਿਲਹਾਲ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ, ਪਰ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਇਸ ਹਮਲੇ ਨੇ ਕਾਨੂੰਨ ਵਿਵਸਥਾ ਦੇ ਉੱਤੇ ਵੀ ਖੜੇ ਕਰ ਦਿੱਤਾ ਹੈ।